ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਸਾਡੇ YouTube channel ਤੇ। ਤੇ ਅੱਜ ਆਪਾਂ ਇੱਕ ਨਿਊ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਤੇ ਅੱਜ ਆਪਾਂ ਇੱਕ ਹੋਰ ਫਲਾਵਰ ਡਿਜ਼ਾਈਨ ਤੁਹਾਨੂੰ ਦੱਸਾਂਗੇ ਬਣਾਉਣਾ ਤੇ ਇੱਕ ਆਪਾਂ ਰੋਜ਼ ਬਣਾਉਣਾ ਦੱਸਾਂਗੇ। ਤੇ ਤੁਸੀਂ ਇਹ button hole stitch ਨਾਲ ਆਪਾਂ ਫਲਾਵਰ ਬਣਾਵਾਂਗੇ। ਇਹ ਮੈਂ ਥੋੜ੍ਹਾ ਜਿਹਾ ਪਹਿਲਾਂ ਬਣਾ ਲਿਆ ਸੀਗਾ ਤੇ ਐਦਾਂ ਕਰਕੇ ਆਪਾਂ ਨਾ ਇਹ ਇਸ ਤਰੀਕੇ ਨਾਲ ਇਹਨੂੰ ਇੱਦਾਂ ਰਾਊਂਡ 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 ਸ਼ੇਪ ਵਿੱਚ ਬਣਾਉਣਾ ਆਪਾਂ ਐਦਾਂ ਕਰਕੇ, ਠੀਕ ਹੈ ਜੀ। ਜੇ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੁਹਾਨੂੰ ਹਨਾ, ਤੇ ਤੁਸੀਂ ਲਾਈਕ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹਨਾ। ਮਤਲਬ ਜੇ ਕੁਛ ਸਿੱਖਣ ਨੂੰ ਮਿਲਦਾ ਹੈਗਾ ਤੁਹਾਨੂੰ। ਹਾਂਜੀ, ਤੇ ਆਪਾਂ ਇਦਾਂ ਹੀ ਇਹਨੂੰ ਕੰਪਲੀਟ ਕਰੀ ਜਾਣਾ ਹੌਲੀ ਹੌਲੀ ਇਸ ਤਰੀਕੇ ਨਾਲ। ਮੈਨੂੰ ਉਮੀਦ ਆ ਕਿ ਤੁਹਾਨੂੰ ਪੂਰਾ ਸਮਝ ਆਉਂਦਾ ਹੋਊਗਾ ਸਾਡਾ ਸਮਝਾਇਆ। ਤੇ ਕੋਈ ਵੀ ਹੈ ਨਾ ਤੁਹਾਨੂੰ ਨਹੀਂ ਚੀਜ਼ ਸਮਝ ਆਉਂਦੀ ਤਾਂ ਤੁਸੀਂ ਪੁੱਛ ਸਕਦੇ ਹੋ ਦੁਬਾਰਾ ਵੀ। ਇੱਦਾਂ ਕਰਕੇ ਆਪਾਂ ਇਹਨੂੰ ਘੁਮਾਈ ਜਾਣਾ ਗਾ ਇਸ ਤਰੀਕੇ ਨਾਲ। ਹਾਂਜੀ, ਤੇ ਆਪਾਂ ਇੱਦਾਂ ਕੰਪਲੀਟ ਕਰਾਂਗੇ ਹੌਲੀ ਹੌਲੀ ਫਲਾਵਰ। ਬਹੁਤ ਹੀ ਈਜ਼ੀ ਤਰੀਕਾ ਇਹਨੂੰ ਬਣਾਉਣ ਦਾ, ਤੁਸੀਂ ਵੀ ਇੱਦਾਂ ਬਣਾ ਸਕਦੇ ਹੋ ਤੇ ਆਪਣਾ ਸੂਟ ਰੈਡੀ ਕਰ ਸਕਦੇ ਹੋ। ਇੱਦਾਂ ਆਪਾਂ ਇਹਨੂੰ ਘੁਮਾਈ ਚੱਲਾਂਗੇ ਉੱਦਾਂ ਹੀ ਜਿੱਦਾਂ ਆਪਾਂ ਇਹਨੂੰ ਬਣਾਉਣਾ ਗਾ।
ਤੇ ਆਪਾਂ ਇਸ ਤਰੀਕੇ ਨਾਲ ਇੱਦਾਂ ਆਪਾਂ ਇਹਨੂੰ ਫਲਾਵਰ ਕੰਪਲੀਟ ਕਰ ਲਿਆ। ਤਾਂ ਦੇਖੋ ਤੁਸੀਂ ਕਿੰਨੀ ਸੋਹਣੀ ਹੈ ਨਾ ਫਿਨਿਸ਼ਿੰਗ ਆਈ ਹੈਗੀ ਇਹਦੀ, ਤੇ ਬਹੁਤ ਹੀ ਸੋਹਣਾ ਲੱਗਦਾ ਇਹ ਬਣਿਆ ਹੋਇਆ ਵੀ। ਤੁਸੀਂ ਇਹਨੂੰ ਇੱਦਾਂ ਬਣਾ ਸਕਦੇ ਹੋ। ਤੇ ਇਹਦੇ ਵਿੱਚ ਆਪਾਂ ਮਤਲਬ ਹੋਰ ਜਿਸ ਤਰ੍ਹਾਂ ਆਪਾਂ ਨਾ ਗੰਢ ਵਗੈਰਾ ਵੀ ਲਗਾ ਸਕਦੇ ਇਹਦੇ ਵਿੱਚ, ਤਾਂ ਆਪਾਂ ਗੰਢ ਇਹਦੇ ਵਿੱਚ ਲਗਾ ਲਾਂਗੇ। ਜਾਂ ਕੋਈ ਤੁਸੀਂ ਸਟੋਨ ਵਗੈਰਾ ਹੈ ਨਾ, ਮੋਤੀ ਲਗਾ ਸਕਦੇ ਹੋ, ਉਹ ਵੀ ਲੱਗ ਜੂਗਾ ਇਹਦੇ ਵਿੱਚ। ਬਹੁਤ ਈਜ਼ੀ ਤਰੀਕਾ ਇਹਨੂੰ ਬਣਾਉਣ ਦਾ, ਤੁਸੀਂ ਵੀ ਇੱਦਾਂ ਬਣਾ ਸਕਦੇ ਹੋ। ਮਤਲਬ ਆਪਾਂ ਜਿਵੇਂ ਹੁਣ ਅੱਜ ਕੱਲ੍ਹ ਦੇਖ ਲਓ, ਆਪਾਂ ਬਾਜ਼ਾਰ ਵਿੱਚ ਵੀ ਸੂਟ ਆਪਾਂ ਰੈਡੀ ਕਰਵਾਉਣੇ ਆ ਤੇ ਕਿੰਨੇ ਪੈਸੇ ਲੈ ਲੈਂਦੇ ਆ। ਤੇ ਤੁਸੀਂ ਇੱਦਾਂ ਹੀ ਛੋਟੇ ਛੋਟੇ ਫਲਾਵਰ ਡਿਜ਼ਾਈਨ ਕਰਕੇ ਨਾ ਆਪਦਾ ਖੁਦ ਡਿਜ਼ਾਈਨ ਕ੍ਰੀਏਟ ਕਰ ਸਕਦੇ ਹੋ। ਇੱਦਾਂ ਆਪਾਂ ਇਹਨੂੰ ਫਿਲ ਕਰ ਲਿਆ। ਠੀਕ ਹੈ ਜੀ, ਦੇਖੋ ਤੁਸੀਂ ਕਿੰਨਾ ਇਹ ਵਧੀਆ ਬਣਿਆ ਇਹ ਫਲਾਵਰ। ਤੇ ਇੱਦਾਂ ਹੀ ਤੁਸੀਂ ਬਣਾਉਣਾ ਇਸ ਨੂੰ। ਤੇ ਹੁਣ ਆਪਾਂ ਤੁਹਾਨੂੰ ਰੋਜ਼ ਫਲਾਵਰ ਬਣਾਉਣਾ ਦੱਸਦੇ ਹਾਂ। ਇੱਕ ਆਪਾਂ ਰੋਜ਼ ਬਣਾਵਾਂਗੇ।
ਤੇ ਰੋਜ਼ ਆਪਾਂ ਇਹਦੇ ਨਾਲ ਬਣਾਵਾਂਗੇ ਆਪਾਂ ਪਿੰਕ ਥ੍ਰੈਡ ਨਾਲ। ਤੁਸੀਂ ਵੀਡੀਓ ਪੂਰੀ ਦੇਖਿਆ ਕਰੋ ਹਨਾ, ਤਾਂ ਜੋ ਤੁਹਾਨੂੰ ਵਧੀਆ ਤਰੀਕੇ ਨਾਲ ਸਮਝ ਆ ਸਕੇ, ਕਿਉਂਕਿ ਜਦੋਂ ਆਪਾਂ ਸਕਿੱਪ ਕਰ ਦਿੰਦੇ ਹਾਂ ਵੀਡੀਓ ਫਿਰ ਆਪਾਂ ਨੂੰ ਸਮਝ ਨਹੀਂ ਆਉਂਦਾ ਗਾ। ਤੇ ਹੁਣ ਆਪਾਂ ਨਾ ਇੱਕ ਵਾਰੀ ਡਰਾ ਕਰ ਲੈਂਦੇ ਹਾਂ ਇੱਦਾਂ ਕਰਕੇ, ਜਿਵੇਂ ਆਪਾਂ 5 ਲਾਈਨਸ ਬਣਾ ਲਈਆਂ, ਇਸ ਤਰੀਕੇ ਨਾਲ ਆਪਾਂ ਡਰਾ ਕਰ ਲੈਣੀ ਇਹਦੇ ਵਿੱਚ, ਤਾਂ ਜੋ ਆਪਾਂ ਨੂੰ ਫਿਰ ਬਣਾਉਣ 'ਚ ਆਸਾਨੀ ਹੋ ਸਕੇ। ਤੇ ਇੱਥੋਂ ਆਪਾਂ ਧਾਗਾ ਕੱਢ ਲਿਆ, ਫਿਰ ਆਪਾਂ ਇੱਧਰ ਲੈ ਕੇ ਜਾਵਾਂਗੇ ਇਸ ਤਰੀਕੇ ਨਾਲ। ਤੁਸੀਂ ਸੂਈ ਨੀਚੇ ਵੀ ਕੱਢ ਸਕਦੇ ਹੋ ਨਾ, ਜਿੱਦਾਂ ਤੁਹਾਨੂੰ ਸਹੀ ਲੱਗੇ। ਫਿਰ ਆਪਾਂ ਉਸੇ ਤਰੀਕੇ ਨਾਲ ਹੀ ਇੱਧਰ ਇਸ ਤਰੀਕੇ ਨਾਲ ਇੱਦਾਂ ਕਰਕੇ, ਠੀਕ ਹੈ ਜੀ। ਫਿਰ ਆਪਾਂ ਇੱਧਰ ਤੇ ਹੁਣ ਆਪਾਂ ਇਹਦੇ ਨੀਚੋਂ ਦੀ ਕੱਢ ਦਾਂਗੇ ਸੂਈ ਇੱਦਾਂ ਕਰਕੇ, ਠੀਕ ਹੈ ਜੀ। ਫਿਰ ਆਪਾਂ ਕਿਤੋਂ ਵੀ ਸੂਈ ਕੱਢ ਲੈਣੀ ਆ ਇਸ ਤਰੀਕੇ ਨਾਲ। ਫਿਰ ਆਪਾਂ ਇਹਨੂੰ ਨੱਪਾਂਗੇ, ਇਹਨੂੰ ਆਪਾਂ ਚੱਕ ਲਿਆ ਧਾਗੇ ਨੂੰ ਇੱਦਾਂ ਕਰਕੇ, ਇਹਨੂੰ ਆਪਾਂ ਚੱਕਿਆ ਸੀ, ਇਹਨੂੰ ਆਪਾਂ ਨੱਪਿਆ, ਫਿਰ ਇਹਨੂੰ ਆਪਾਂ ਚੱਕ ਲੈਣਾ ਇੱਦਾਂ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਆਪਾਂ ਚੱਕ ਦਾਬੀ ਕਰਨੀ ਆ ਬਸ, ਹੋਰ ਕੁਛ ਨਹੀਂ ਇਹਦੇ ਵਿੱਚ ਹੈਗਾ ਗਾ। ਤੇ ਤੁਸੀਂ ਆਸਾਨੀ ਨਾਲ ਇੱਦਾਂ ਬਣਾ ਸਕਦੇ ਹੋ।
ਚਾਹੋ ਤਾਂ ਤੁਸੀਂ ਡਬਲ ਥ੍ਰੈਡ ਵੀ ਯੂਜ਼ ਕਰ ਸਕਦੇ ਆ ਇਹਦੇ ਵਿੱਚ। ਬਹੁਤ ਹੀ ਸੌਖਾ ਫਲਾਵਰ ਆ, ਤੁਸੀਂ ਵੀ ਕੋਈ ਵੀ ਬਣਾ ਸਕਦੇ ਹੋ ਇਹਨੂੰ। ਜਿਹਨੂੰ ਮਤਲਬ ਜਿੱਦਾਂ ਕਿ ਆਪਾਂ ਜਮਾਂ ਵੀ ਨਹੀਂ ਕਢਾਈ ਕੀਤੀ ਕਦੇ ਹੈ ਨਾ, ਉਹ ਵੀ ਬਣਾ ਸਕਦੇ ਆ ਇਹਨੂੰ। ਚਾਹੋ ਤਾਂ ਥ੍ਰੈਡ ਤੁਸੀਂ ਦੂਹਰਾ ਵੀ ਲੈ ਸਕਦੇ ਆ, ਨਹੀਂ ਤਾਂ ਕਿਹੜਾ ਵੀ ਲੈ ਸਕਦੇ ਹੋ ਵਿੱਚ। ਪੱਤੀਆਂ ਤੁਹਾਨੂੰ ਆਪਾਂ ਕੱਲ੍ਹ ਦੱਸਾਂਗੇ, ਨਹੀਂ ਤਾਂ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ। ਤੇ ਅੱਜ ਆਪਾਂ ਤੁਹਾਨੂੰ ਫਲਾਵਰ ਹੀ ਦੱਸੇ ਆ। ਤੁਸੀਂ ਚਾਹੋ ਤਾਂ ਇਹਨੂੰ ਦੋ ਸ਼ੇਡ ਨਾਲ ਵੀ ਬਣਾ ਸਕਦੇ ਆ, ਜਿੱਦਾਂ ਕਿ ਆਪਾਂ ਇਹ ਪਿੰਕ ਲਾਇਆ ਹੈ ਨਾ ਫਲਾਵਰ, ਤੇ ਨਾਲ ਕੋਈ ਹੋਰ ਅਟੈਚ ਕਰ ਲਓ ਇਹਦੇ ਥ੍ਰੈਡ। ਇੱਦਾਂ ਕਰਕੇ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਨਾ, ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋ ਗਿਆ ਇਹ।
ਜਦੋਂ ਆਪਾਂ ਫਲਾਵਰ ਬਣਾਉਂਦੇ ਹਾਂ ਹੈ ਨਾ, ਉਦੋਂ ਤਾਂ ਆਪਾਂ ਨੂੰ ਆਟੋਮੈਟਿਕਲੀ ਪਤਾ ਲੱਗ ਜਾਂਦਾ ਕਿ ਕਿੱਦਾਂ ਆਪਾਂ ਕਿਹੜਾ ਧਾਗਾ ਨੱਪਿਆ ਸੀਗਾ ਤੇ ਕਿਹੜੇ ਨੂੰ ਆਪਾਂ ਚੱਕਿਆ ਹੈਗਾ, ਉੱਦਾਂ ਹੀ ਪਤਾ ਲੱਗ ਜੂਗਾ ਆਪਾਂ ਨੂੰ। ਇੱਧਰ ਆਪਾਂ ਨੀਚੇ ਕੱਢ ਦਾਂਗੇ ਇੱਦਾਂ ਕਰਕੇ ਥਰੈਡ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਇਹ ਆਪਣਾ ਫਲਾਵਰ ਬਣ ਕੇ ਰੈਡੀ ਹੋ ਗਿਆ। ਤੇ ਹੁਣ ਆਪਾਂ ਇਹ ਵਾਲਾ ਵੀ ਆਪਾਂ ਇੱਦਾਂ ਹੀ ਬਣਾਵਾਂਗੇ। ਹਾਂਜੀ, ਹੁਣ ਆਪਾਂ ਨਾ ਇਹ ਵਾਲਾ ਬਣਾਵਾਂਗੇ। ਠੀਕ ਹੈ ਜੀ। ਪਹਿਲਾਂ ਆਪਾਂ ਇੱਦਾਂ ਕਰਕੇ ਇੱਕ ਸਟਿਚ ਲਗਾਉਣਾ, ਉਸ ਤੋਂ ਬਾਅਦ ਦੂਸਰਾ। ਤੇ ਆਪਾਂ ਨੇ ਇਹਨੂੰ ਘੁਮਾਈ ਜਾਣਾ ਹੈਗਾ, ਜਿੱਦਾਂ ਜਿੱਦਾਂ ਆਪਾਂ ਬਣਾ ਰਹੇ ਹਾਂ ਉੱਦਾਂ ਉੱਦਾਂ ਆਪਾਂ ਘੁਮਾਈ ਜਾਵਾਂਗੇ।
ਬਸ ਜਿੱਦਾਂ ਆਪਣਾ ਸਰਕਲ ਹੈਗਾ, ਉੱਡਾ ਹੀ ਆਪਾਂ ਫਲਾਵਰ ਇੱਦਾਂ ਬਣਾਉਣਾ ਹੈਗਾ, ਵੀ ਜਿੱਥੋਂ ਆਪਾਂ ਡਰਾ ਕੀਤਾ ਉੱਥੋਂ ਆਪਾਂ ਸੂਈ ਚੱਕਣੀ ਆ। ਤੁਸੀਂ YouTube 'ਤੇ ਫ੍ਰੀ ਆਫ ਕੋਸਟ ਸਿੱਖ ਸਕਦੇ ਹੋ ਨਾ ਹੈਂਡ embroidery. ਤੁਸੀਂ ਸਾਡੇ ਚੈਨਲ ਨਾਲ ਜੁੜੋ ਅਤੇ ਸਿੱਖੋ ਅਤੇ ਆਪਣੇ ਸੂਟ ਖੁਦ ਰੈਡੀ ਕਰੋ। ਤੇ ਕੱਲ੍ਹ ਤੁਹਾਨੂੰ ਆਪਾਂ ਨਾ ਇੱਕ ਹੋਰ ਨਵੇਂ ਡਿਜ਼ਾਈਨ ਦੀਆਂ ਪੱਤੀਆਂ ਤੁਹਾਨੂੰ ਦੱਸਾਂਗੇ ਤੇ ਆਪਾਂ ਇਹਦੇ 'ਤੇ ਹੀ ਬਣਾਵਾਂਗੇ ਪੱਤੀਆਂ।
ਦੇਖੋ ਜੀ, ਆਪਣਾ ਬਹੁਤ ਸੋਹਣਾ ਫਲਾਵਰ ਬਣ ਕੇ ਰੈਡੀ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਵੀ ਆਪਾਂ ਇੱਦਾਂ ਕਰਕੇ ਨਾ not stitch ਲਗਾਵਾਂਗੇ। ਹਾਂਜੀ, ਤੇ ਇਹ ਆਪਣਾ ਇੱਧਰ not stitch ਨਾਲ ਆਪਾਂ ਵਿੱਚ ਇਹਨੂੰ ਫਿਲ ਕਰਤਾ ਸੀ। ਕੁਛ ਆਪਾਂ ਇਹਦੇ ਨਾਲ ਦੀਆਂ ਹੀ ਨੋਟ ਲਗਾਤੀਆਂ ਸੀ। ਤੇ ਤੁਸੀਂ ਵੀ ਇੱਦਾਂ ਫਲਾਵਰ ਬਣਾ ਸਕਦੇ ਹੋ ਤੇ ਇੱਦਾਂ ਰੋਜ਼ ਆਪਾਂ ਬਣਾ ਸਕਦੇ ਹਾਂ। ਤੇ ਇਹ ਵਾਲੀ ਵੀਡੀਓ ਆਪਾਂ ਕੱਲ੍ਹ ਨੂੰ ਪਾਵਾਂਗੇ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀਗਾ। ਉਮੀਦ ਕਰਦੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਤੇ ਹਾਂਜੀ, ਧੰਨਵਾਦ ਜੀ।